ਪ੍ਰਾਪਤ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਹੈਗਾ ਜੀ ਛੇਵਾਂ ਦਿਨ ਇਹ ਸਾਰੇ ਸਮਾਗਮ ਦਾ। ਕੱਲ੍ਹ ਸੱਤਵੇਂ ਦਿਨ ਦੇ ਨਾਲ ਇਸ ਸਮਾਗਮ ਦੀ ਸਮਾਪਤੀ ਹੋਣੀ ਹੈ ਜੀ। ਅੱਜ ਦਾ ਟੌਪਿਕ ਆਪਾਂ ਰੱਖਦੇ ਆ ਲੋਹ ਲੰਗਰ। ਅਸੀਂ ਉੱਥੇ ਜਾ ਕੇ ਤੁਹਾਨੂੰ ਸਾਰਾ ਕੁਝ ਦੱਸਣਾ ਲੋਹ ਲੰਗਰ ਦੇ ਬਾਰੇ, ਤੁਸੀਂ ਸਾਡੇ ਨਾਲ ਬਣੇ ਰਹੋ। ਤੇ ਦੇਖੋ ਦਲਾਂ ਪੰਥਾਂ ਦੇ ਵਿੱਚ ਕਿੱਦਾਂ ਦੀ ਮਰਿਆਦਾ ਹੁੰਦੀ ਹੈ, ਤਾਂ ਹੀ ਸਾਰੀ ਫੌਜ ਤਿਆਰ ਬਰ ਤਿਆਰ ਤਗੜੀ ਹੁੰਦੀ ਹੈ। ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਆ, ਸਾਡੇ ਨਾਲ ਬਣੇ ਰਹੋ। ਅਸੀਂ ਚੱਲਦੇ ਆ ਪਿੱਛੇ ਪਰਲੇ ਪਾਸੇ ਲੋਹ ਲੰਗਰ ਦੇ ਸਾਈਡ।
ਸੱਚੇ ਪਾਤਸ਼ਾਹ ਹੋਣ ਤੇ ਇਸ
ਸਾਰੀ ਫੌਜ ਬੈਠ ਕੇ ਇੱਥੇ ਕਥਾ ਸੁਣਦੀ ਪਈ ਆ ਜੀ। ਅਸੀਂ ਚੱਲਦੇ ਆ ਪਿੱਛੇ ਲੋਹ ਲੰਗਰ ਦੇ ਪਾਸੇ।
ਸਾਹਿਬ ਜੀ ਨੇ, ਸਾਧ ਸੰਗਤ ਜੀ, ਆਪਣਾ ਤਨ ਇਹ ਓਹਲੇ ਕੀਤਾ ਹੈ, ਸਰੀਰ ਦਾ ਓਹਲੇ।
ਆ ਕੁਝ ਸਿੰਘ ਹੈਗੇ ਆ ਜਿਹੜੇ ਮਾਂਜਣ ਦਾ ਕੰਮ ਕਰ ਰਹੇ ਆ ਤੇ ਆਪਣਾ ਲੋਹ ਲੰਗਰ। ਅਸੀਂ ਇਹਦੇ ਬਾਰੇ ਤੁਹਾਨੂੰ ਵਿਸ਼ੇਸ਼ ਜਾਣਕਾਰੀ ਦੇਵਾਂਗੇ ਕੁਝ ਹੀ ਦੇਰ 'ਚ, ਸਾਡੇ ਨਾਲ ਬਣੇ ਰਹੋ।
ਮਨ ਮਾਰੀ ਕਰਕੇ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਹੁੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਆ ਗਏ ਆ ਜੀ ਲੋਹ ਲੰਗਰ ਦੇ ਦਰਸ਼ਨ ਕਰਨ ਦੇ ਲਈ। ਲੋਹ ਲੰਗਰ ਜਾਂ ਸਰਬਲੋਹ ਦਾ ਲੰਗਰ, ਇਹ ਬੜਾ ਹੀ ਪਵਿੱਤਰ ਤਰੀਕਾ ਹੈ ਲੰਗਰ ਪ੍ਰਸ਼ਾਦਾ ਤਿਆਰ ਕਰਨ ਦਾ। ਖਾਲਸਾ ਜੀ, ਜੇ ਆਪਾਂ ਲੰਗਰ ਦੇ ਵਿੱਚ ਬਹਿ ਕੇ ਗੱਲਾਂ ਬਾਤਾਂ ਕਰਦੇ ਹੋਏ, ਮੁਖਬਰੀ ਕਰਦੇ ਹੋਏ ਲੰਗਰ ਤਿਆਰ ਕਰਦੇ ਹਨ, ਤਾਂ ਉਹ ਲੰਗਰ ਨਹੀਂ, ਖਾਣਾ ਹੋਇਆ। ਤਾਂ ਜੇ ਆਪਾਂ ਘਰ ਦੀ ਰੋਟੀ ਵੀ ਜੇ ਮਹਾਰਾਜ ਜੀ ਦਾ ਨਾਮ ਜਪਦੇ ਹੋਏ ਤਿਆਰ ਕਰਾਂਗੇ, ਤਾਂ ਉਹ ਘਰ ਦੀ ਰੋਟੀ ਵੀ ਇੱਕ ਲੰਗਰ ਦੇ ਰੂਪ ਦੇ ਨਾਲ ਤਿਆਰ ਹੁੰਦੀ ਹੈ। ਇੱਥੇ ਤੁਸੀਂ ਦਰਸ਼ਨ ਕਰ ਸਕਦੇ ਹੋ ਕਿੱਦਾਂ ਸਾਰੀ ਫੌਜ ਮਹਾਰਾਜ ਜੀ ਦੀ ਬਹਿ ਕੇ ਲੰਗਰ ਪ੍ਰਸ਼ਾਦਾ ਤਿਆਰ ਕਰ ਰਹੀ ਹੈ। ਕੋਈ ਸਿੰਘ ਪ੍ਰਸ਼ਾਦਾ ਤਿਆਰ ਕਰ ਰਿਹਾ ਤਾਂ ਕੋਈ ਸਿੰਘ ਉਸ ਪ੍ਰਸ਼ਾਦੇ ਨੂੰ ਪਲਟਾ ਮਾਰਦਾ ਪਿਆ ਹੈ। ਸਾਰੇ ਸਿੰਘ ਆਪਣੀ ਆਪਣੀ ਸੇਵਾ ਸੰਭਾਲਦੇ ਹਨ। ਕੋਈ ਸਬਜ਼ੀ ਕੱਟਦਾ ਹੈ ਤਾਂ ਕੋਈ ਪ੍ਰਸ਼ਾਦਾ ਤਿਆਰ ਕਰਦਾ ਹੈ। ਖਾਲਸਾ ਜੀ, ਸਰਬਲੋਹ ਦੇ ਭਾਂਡੇ ਦੀ ਇਹ ਖਾਸੀਅਤ ਹੈ, ਜਿੱਦਾਂ ਆਪਾਂ ਸਟੀਲ, ਜਰਮਨ ਜਾਂ ਫਿਰ ਕੋਈ ਔਰ ਦੂਜੇ ਤਰੀਕੇ ਦਾ ਧਾਤੂ ਯੂਜ਼ ਕਰਕੇ ਆਪਣੇ ਸਬਜ਼ੀਆਂ ਨੂੰ ਤਿਆਰ ਕਰਦੇ ਹਨ, ਤਾਂ ਉਹਨਾਂ ਦੇ ਵਿੱਚ ਜਿਹੜੀ ਹੀਟ ਆ, ਉਹ ਡਾਇਰੈਕਟ ਸਬਜ਼ੀਆਂ ਦੇ ਵਿੱਚ ਜਾਂਦੀ ਹੈ। ਤਾਂ ਕਰਕੇ ਸਬਜ਼ੀ ਤਿਆਰ ਤਾਂ ਹੁੰਦੀ ਹੈ, ਲੇਕਿਨ ਨਾਲ ਉਹਦੇ ਤੱਤ ਵੀ ਮਰ ਜਾਂਦੇ ਹਨ।
ਲੇਕਿਨ ਖਾਲਸਾ ਜੀ, ਸਰਬਲੋਹ ਦੇ ਭਾਂਡੇ ਦੀ ਇਹ ਖਾਸੀਅਤ ਹੈ ਕਿ ਉਹ ਹੀਟ ਨੂੰ ਇਕੁਅਲੀ ਪ੍ਰੋਵਾਈਡ ਕਰਦਾ ਹੈ, ਤਾਂ ਖਾਣਾ ਤਿਆਰ ਵੀ ਹੁੰਦਾ ਹੈ ਤੇ ਉਹਦੇ ਨਾਲ ਖਾਣੇ ਦੇ ਤੱਤਵ ਵੀ ਨਹੀਂ ਮਰਦੇ ਹਨ ਤੇ ਖਾਣਾ ਬਹੁਤ ਜ਼ਿਆਦਾ ਪੌਸ਼ਟਿਕ ਹੁੰਦਾ ਹੈ। ਕਹਿੰਦੇ ਹਨ, ਸਰਬਲੋਹ ਦੇ ਵਿੱਚ ਖਾਣਾ ਖਾਣ ਦੇ ਨਾਲ ਸਰੀਰ ਦੇ ਵਿੱਚ ਜਿਹੜੀ ਆਇਰਨ ਦੀ ਕਮੀ ਹੁੰਦੀ ਹੈ, ਉਹ ਵੀ ਪੂਰੀ ਹੋ ਜਾਂਦੀ ਹੈ। ਤੇ ਲੋਹ ਲੰਗਰ ਦਾ ਇਕੱਲਾ ਮਤਲਬ ਇਹ ਨਹੀਂ ਹੈ ਖਾਲਸਾ ਜੀ ਕਿ ਸਰਬ ਲੋਹੇ ਦੇ ਭਾਂਡੇ ਯੂਜ਼ ਕੀਤੇ ਜਾ ਰਹੇ ਹਨ। ਲੋਹ ਲੰਗਰ ਦੇ ਬਹੁਤ ਜ਼ਿਆਦਾ ਨਿਯਮ ਹੁੰਦੇ ਹਨ। ਉਹਨਾਂ ਦੇ ਵਿੱਚੋਂ ਕੁਝ ਨਿਯਮ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ। ਲੋਹ ਲੰਗਰ ਤਿਆਰ ਕਰਨ ਵੇਲੇ ਜਿਹੜੀ ਫੌਜ ਬਹਿ ਕੇ ਸੇਵਾ ਕਰਦੀ ਆ, ਉਹ ਫੌਜ ਆਪਣੇ ਹੱਥਾਂ ਨੂੰ ਬੜੀ ਹੀ ਸੂਖਮਤਾਈ ਦੇ ਨਾਲ ਸਾਫ਼ ਕਰਕੇ ਹੀ ਸੇਵਾ ਕਰਦੀ ਹੈ। ਤੁਸੀਂ ਦੇਖ ਸਕਦੇ ਹੋ ਖਾਣਾ ਬਣਾਉਣ ਦਾ ਤਰੀਕਾ ਕਿੰਨਾ ਜ਼ਿਆਦਾ ਰਾਅ ਆ। ਨਾ ਕੋਈ ਇਲੈਕਟ੍ਰੋਨਿਕ ਚੀਜ਼ਾਂ, ਨਾ ਕੋਈ ਕੁਛ, ਸਾਰੀ ਚੀਜ਼ ਆਪਣੇ ਹੱਥ ਦੇ ਨਾਲ ਪੁਰਾਤਨ ਸਮੇਂ ਵਰਗੀਆਂ ਤਿਆਰ ਕੀਤੀ ਜਾਂਦੀਆਂ ਹਨ। ਜਿੱਦਾਂ ਮੈਂ ਕਿਹਾ ਸੀਗਾ, ਸਾਰੇ ਹੀ ਸਿੰਘਾਂ ਦੀ ਆਪਣੀ ਆਪਣੀ ਸੇਵਾ ਹੁੰਦੀ ਹੈ। ਇਹ ਸਿੰਘ ਇੱਥੇ ਭਾਂਡੇ ਮਾਂਜਦੇ ਪਏ ਹਨ। ਕੁਝ ਸਿੰਘ ਇੱਥੇ ਜਿਹੜੇ ਆਲੂ ਕੱਟੇ ਸੀਗੇ, ਉਹਨਾਂ ਨੂੰ ਸਾਫ਼ ਕਰਦੇ ਪਏ ਹਨ। ਇਹ ਪਾਣੀ ਵੀ ਬੋਰ ਦਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਹੀ ਆਰਗੈਨਿਕ ਤਰੀਕੇ ਦੇ ਨਾਲ ਆਹ ਸਾਰੀਆਂ ਚੀਜ਼ਾਂ ਤਿਆਰ ਹੁੰਦੀਆਂ ਹਨ। ਅੱਜ ਕੱਲ੍ਹ ਦੇ ਸਮਾਂ ਸਰਬਲੋਹ ਨਹੀਂ ਯੂਜ਼ ਕਰਨ ਦਾ ਇੱਕੋ ਹੀ ਕਾਰਨ ਆ, ਉਹਦੀ ਕੇਅਰ ਬਹੁਤ ਕਰਨੀ ਪੈਂਦੀ ਹੈ। ਜਿੰਨੀ ਵਾਰ ਵੀ ਤੁਸੀਂ ਸਰਬਲੋਹ ਨੂੰ ਯੂਜ਼ ਕਰਦੇ ਪਏ ਹੋ, ਉਨੀ ਵਾਰ ਤੁਹਾਨੂੰ ਉਹ ਸਰਬਲੋਹ ਦੇ ਬਾਟੇ ਜਾਂ ਕੜਾਵੇ ਨੂੰ ਰੇਤੇ ਦੇ ਨਾਲ ਮਾਂਜਣਾ ਪੈਂਦਾ। ਤੇ ਸਾਡੇ ਸ਼ਹਿਰੀ ਜ਼ਿੰਦਗੀ ਦੇ ਵਿੱਚ ਭਾਗ ਦੌੜ ਇੰਨੀ ਜ਼ਿਆਦਾ ਆ ਕਿ ਅਸੀਂ ਫੁਰਸਤ ਨਾਲ ਬਹਿ ਕੇ ਆਹ ਸਾਰੀਆਂ ਚੀਜ਼ਾਂ ਕਰ ਹੀ ਨਹੀਂ ਸਕਦੇ। ਤਾਂ ਹੀ ਆਹ ਸਾਰੀਆਂ ਚੀਜ਼ਾਂ ਸਾਨੂੰ ਬਸ ਗੁਰੂ ਦੇ ਖਾਲਸੇ ਨਿਹੰਗ ਸਿੰਘਾਂ ਦੇ ਵਿੱਚ ਹੀ ਦੇਖਣ ਨੂੰ ਮਿਲਦੀ ਹੈ। ਪ੍ਰਸ਼ਾਦਾ ਤਿਆਰ ਕਰਦੇ ਕਰਦੇ ਸੰਧਿਆ ਹੋ ਚੁੱਕੀ ਹੈ ਜੀ।
ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਚਾਵਲ ਤਿਆਰ ਕੀਤੇ ਜਾ ਰਹੇ ਹਨ। ਇੱਧਰ ਕੜਾਹੀ, ਭਗੋਨਾ, ਬਾਟਾ, ਚਮਚ, ਬਕੀਟ, ਕੜਛੀ, ਹਰ ਚੀਜ਼ ਸਰਬਲੋਹ ਦੀ ਆ।
ਜੋ ਤਾ ਕੇ ਮਾਰਗ ਮਹਿ ਆਏ, ਤੇ ਕਬਹੂ ਨਹੀਂ ਪਾਪ ਸੰਤਾਏ। ਜੇ ਜੇ ਪੰਥ ਭਵਨ ਕੋ ਕਰੇ, ਤਾਤ ਤਾਤ ਤਿਨ ਕੋ ਪ੍ਰਭ ਹਰੇ। ਧੂਪ ਧੂਪ ਕਬਹੂ ਨਾ ਸੰਤਾਏ, ਬਾਲ ਬਾਲ ਤੇ ਭੀਖ ਨਾ ਆਏ। ਤਬ ਬਾਤ ਦੋਹਰਾ। ਹਾੜ ਘੜੀ ਮੈਂ ਲੋਰ ਜਲ, ਦਬਰ ਕਹਾ ਸਿਰ ਨਾਏ। ਪੰਚ ਕਲਾ ਤਬ ਜਗਤ ਮੈਂ, ਫਲ ਕਟਿਆ ਨਾ ਨਿਕਟ ਮੋ। ਦੋਹਰਾ। ਕੀ ਕਰ ਹੋਰ ਹੁਕਮ ਸੇ
ਨਾਲ ਹੀ ਨਾਲ ਜਿਹੜੇ ਭਾਂਡਿਆਂ ਦਾ ਕੰਮ ਹੋ ਜਾਂਦਾ ਹੈ, ਉਹਨਾਂ ਨੂੰ ਨਾਲ ਹੀ ਤੁਰੰਤ ਹੀ ਸਾਫ਼ ਕਰ ਦਿੱਤਾ ਜਾਂਦਾ ਹੈ। ਆਹ ਸਾਰੀ ਸੇਵਾ ਗੁਰਦੁਆਰਾ ਮਾਤਾ ਸਾਹਿਬ ਦੇ ਲਾਗੇ ਹੋ ਰਹੀ ਹੈ ਜੀ, ਜਿੱਥੇ ਬ੍ਰਹਮ ਕਵਚ ਦੇ ਅਖੰਡ ਜਾਪ ਚੱਲ ਰਹੇ ਹਨ ਤੇ ਸਾਰੀ ਹੀ ਹਜ਼ੂਰੀ ਸੰਗਤ ਦੀਵਾਨ ਦੇ ਵਿੱਚ ਆ ਕੇ ਦਰਸ਼ਨ ਮੇਲੇ ਕਰਦੀ ਪਈ ਹੈ। ਖਾਲਸਾ ਜੀ, ਲੋਹ ਲੰਗਰ ਤਿਆਰ ਹੋ ਚੁੱਕਿਆ ਹੈ। ਹੁਣ ਸਾਰੀ ਫੌਜ ਆਰਤੀ ਆਰਤਾ ਸਾਹਿਬ ਦੇ ਵਿੱਚ ਹਾਜ਼ਰੀ ਭਰ ਕੇ ਲੰਗਰ ਪ੍ਰਸ਼ਾਦਾ ਛਕਣ ਦੇ ਲਈ ਤਿਆਰ ਹੈ ਜੀ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਤਿਵਰ ਪੜਿਓ ਪ੍ਰਤਾਪ।
ਅੰਡ ਕਾ ਮਿਟਕਾ ਮਿਟਕਾ ਜਗਤ ਜਨਨੀ ਕਾਲ ਕਾ ਗੁਣ ਖਾਨ ਹੈ। ਕਲੰਕਾ ਮਹਾਬਲੀ ਰਗਮਾਨ ਹੈ। ਮਾਨ ਕਾ ਖਾਨ ਕਾ ਰਤ ਪਾਨ ਕਾ ਜਗਮਾਨ ਹੈ।
ਬ੍ਰਹਮਾ ਕੋ ਬਤੀਸਾ।
ਪੜ੍ਹੈ ਜੋ ਨਿਤ ਛਤਰੀ। ਰਿੱਧ ਸਿੱਧ ਪਾਵੈ ਉਤਰੀ।
ਵੇਦ ਭੇਦ ਜੋ ਪੜ੍ਹੈ।
ਵਿਪਰ ਬਾਹੀਏ
ਤਾਮ ਤਨ ਅਰੋਗ ਸੂਤਰ।
ਪਾਏ ਸੁਖ ਅਕੰਪਤਾ।
ਹਰ ਗੋਬਿੰਦ ਕਾ।
ਸੁਣੋ ਖਾਲਸਾ ਵੀਰ।
ਮੈਦਾਨ ਮੈਂ।
ਪਕੜ ਹਾਥ ਸ਼ਮਸ਼ੀਰ ਦੋਹਰਾ।
ਹਰ ਗੋਬਿੰਦ ਕਾ।
ਸੁਣੋ ਖਾਲਸਾ ਵੀਰ।
ਮੈਦਾਨ ਮੈਂ।
ਪਕੜ ਹਾਥ ਸ਼ਮਸ਼ੀਰ ਦੋਹਰਾ। ਬਿਲਮ ਨਾ ਕਰਿਓ ਪ੍ਰਯੋਗ। ਜੀਤ ਜਾਗ ਤਬ ਹੋਗ।
ਨਾਮ ਉਚਾਰ।
ਬਿਲਮ ਨਾ ਕਰਿਓ ਪ੍ਰਯੋਗ।
ਜੀਤੇ ਜੰਗ ਤਬ ਹੋਗ। ਵਾਹਿਗੁਰੂ ਜੀ ਕਾ ਰੱਬ ਲਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਗੁਰਸਿੱਖਾਂ ਦੇ ਜੈ ਜੈਕਾਰ, ਜਾਣਗੇ ਗੁਰਾਂ ਦੇ ਪਿਆਰ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਜਾਵੇ ਨਿਹਾਲ ਹੋ ਜਾਵੇ, ਆਦਿ ਸ਼ਕਤੀ ਮਾਤਾ ਸਾਹਿਬ ਦੇਵਾਂ ਨੂੰ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦ ਭਾਈ ਆਲਮ ਸਿੰਘ ਸਾਹਿਬ ਜੀਆਂ ਨੂੰ ਭਾਵੇ, ਨਿਹਾਲ ਹੋ ਜਾਵੇ। ਸ਼ਹੀਦਾਂ ਸਿੰਘਾਂ ਨੂੰ ਭਾਵੇ।